ਦੋਸਤੋ, ਆਪਾਂ ਫਾਈਨਲੀ ਪਹੁੰਚ ਗਏ ਹਾਂ ਬਾਈ ਕੋਲੇ, ਗੁਰਦੀਪ ਕੋਲੇ। ਦੋਸਤੋ, ਜਿੱਦਾਂ ਕਿ ਤੁਹਾਨੂੰ ਪਤਾ ਹਨਾ, ਸੋਸ਼ਲ ਮੀਡੀਆ ਤੇ ਹਰ ਇੱਕ ਬੰਦਾ ਪੈਸਾ ਕਮਾ ਰਿਹਾ ਹੈਗਾ। ਪੈਸਾ ਹੈ ਵੀ, ਇਹੋ ਜਿਹੀ ਗੱਲ ਨਹੀਂ ਹੈਗੀ ਪੈਸਾ ਨਹੀਂ ਹੈਗਾ। ਸੋਸ਼ਲ ਮੀਡੀਆ ਦੇ ਅਕਾਊਂਟਸ ਹੋ ਗਏ, ਜਿੱਦਾਂ ਕਿ ਫੇਸਬੁੱਕ ਹੋ ਗਿਆ ਹਨਾ, ਫੇਰ ਤੇ ਇੰਸਟਾਗ੍ਰਾਮ ਹੋ ਗਿਆ। ਇੰਸਟਾਗ੍ਰਾਮ ਤੋਂ ਤਾਂ ਵੈਸੇ ਕੋਈ ਇਨਕਮ ਵਗੈਰਾ ਦਾ ਸੋਰਸ ਹੈ ਨਹੀਂਗਾ, ਤੇ ਉਹ ਤਾਂ ਪ੍ਰਮੋਸ਼ਨ ਦੀ ਹੈ ਹਨਾ। ਤੇ ਨੰਬਰ ਥਰਡ ਗੱਲ ਕਰਦੇ ਹਾਂ YouTube ਦੀ, ਤੇ ਲੋਕ ਬਹੁਤ ਪੈਸਾ ਕਮਾ ਰਹੇ ਨੇ। ਪਰ ਬਾਈ ਨੇ ਜਿਹੜੇ ਹਨਾ ਇਹ ਫੇਸਬੁੱਕ ਚਲਾ ਰਹੇ ਸੀਗੇ, ਤੇ ਹੁਣ ਮੈਨੂੰ ਬਾਈ ਕਹਿ ਰਿਹਾ ਹੈਗਾ ਵੀ ਮੈਨੇ ਆਪਣਾ ਪੇਜ ਡਿਲੀਟ ਕਰਨਾ। ਬਾਈ ਤੋਂ ਆਪਾਂ ਪੁੱਛਦੇ ਆਂਗੇ ਡਿਲੀਟ ਕਰਨ ਦਾ ਕੀ ਕਾਰਨ ਆ। ਵੀਰ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਬਾਈ ਜੀ, ਤੁਸੀਂ ਪੇਜ ਡਿਲੀਟ ਕਰਨ ਬਾਰੇ ਕਹਿ ਰਹੇ ਸੀ ਵੀ ਪੇਜ ਡਿਲੀਟ ਕਰਨਾ, ਵੀ ਦੱਸੋ ਮੈਨੂੰ ਹਨਾ, ਤਾਂ ਤੁਹਾਨੂੰ ਬਾਅਦ ਚ ਦੱਸਾਂਗੇ, ਪਹਿਲਾਂ ਇਹਦਾ ਰੀਜ਼ਨ ਦੱਸੋ ਤੁਸੀਂ ਕਿਉਂ ਡਿਲੀਟ ਕਰਨਾ ਚਾਹੁੰਦੇ ਹੋ?
ਰੀਜਨ ਤਾਂ ਬਾਈ ਇਹਦਾ ਐਵੇਂ ਹੈ, ਮੇਰੇ ਕੋਲ ਹੈਗੇ ਨੇ ਇਹਦੇ ਵਿੱਚ ਤਿੰਨ ਪੇਜ ਬਣਾਏ ਹੋਏ।
ਤਿੰਨ ਪੇਜ ਹੈਗੇ ਨੇ।
ਤੇ ਤਿੰਨਾਂ ਪੇਜਾਂ ਤੇ ਮੇਰੇ ਤੋਂ ਪ੍ਰੋਪਰ ਵਰਕ ਨਹੀਂ ਹੁੰਦਾ।
ਵਰਕ ਨਹੀਂ ਹੁੰਦਾ।
ਜਿਹਤੇ ਮੈਨੂੰ ਮਤਲਬ ਕਮਾਈ ਨਹੀਂ ਹੋ ਰਹੀ ਹੈਗੀ।
ਓਕੇ।
ਤੇ ਮੈਂ ਚਾਹੁੰਦਾ ਵੀ ਆਪਦਾ ਫੋਕਸ ਇੱਕ ਪੇਜ ਤੇ ਹੋ ਜੇ।
ਬਿਲਕੁਲ।
ਤੇ ਜਿਹੜੇ ਮੇਰੇ ਦੂਜੇ ਪੇਜ ਨੇ ਮੈਂ ਉਹ ਡਿਲੀਟ ਹੋ ਜਾਣ।
ਗੱਲ ਸਹੀ ਆ ਤੇਰੀ।
ਹਾਂ, ਤਾਂ ਕਿ ਮੈਂ ਇੱਕ ਤੋਂ ਕਮਾਈ ਕਰ ਸਕਾਂ। ਉਹਦੇ ਵਾਸਤੇ ਮੈਨੂੰ ਡਿਲੀਟ ਕਰਨ ਦਾ ਮੈਥਡ ਪਤਾ ਨਹੀਂ।
ਸਹੀ ਗੱਲ ਆ।
ਤੇ ਮੈਂ ਚਾਹੁੰਦਾ ਵੀ ਤੂੰ ਮੇਰੀ ਮਦਦ ਕਰ।
ਹਾਂ, ਬਿਲਕੁਲ ਵੀਰੇ, ਬਿਲਕੁਲ, ਕਿਉਂਕਿ ਆਪਣਾ ਵਰਕ ਇਹੀ ਹੈ, ਕੰਮ ਇਹੀ ਹੈ ਹਨਾ। ਸੋ ਦੋਸਤੋ, ਬਾਈ ਦੀ ਇੱਕ ਗੱਲ ਮੈਨੂੰ ਬਹੁਤ ਵਧੀਆ ਲੱਗੀ, ਕਹਿੰਦਾ ਵੀ ਤਿੰਨ ਪੇਜ ਮੈਂ ਚਲਾ ਰਿਹਾ, ਤਿੰਨ ਚਾਰ ਪੇਜ ਚਲਾ ਰਿਹਾ, ਪਰ ਜ਼ਿਆਦਾ ਤੇ ਮੈਥੋਂ ਕੰਮ ਨਹੀਂ ਹੁੰਦਾ। ਦੋਸਤੋ, ਇਦਾਂ ਹੀ ਜ਼ਿੰਦਗੀ ਦਾ ਇੱਕ ਹਨਾ ਮੋਟਿਵ ਹੁੰਦਾ ਵੀ ਜਿੱਦਾਂ ਵੀ ਆਪਾਂ ਇੱਕ ਚੀਜ਼ ਤੇ ਫੋਕਸ ਕਰਾਂਗੇ, ਰਿਲੇਟ ਕਰਾਂਗੇ, ਉਹ ਚੀਜ਼ ਦੇ ਵਿੱਚ ਤੁਸੀਂ ਸਕਸੈਸ ਜ਼ਰੂਰ ਹੁੰਦੇ ਹੋਗੇ। ਚਲੋ ਦੋਸਤੋ, ਆਪਾਂ ਜ਼ਿਆਦਾ ਸਮਾਂ ਵੇਸਟ ਨਾ ਕਰਦੇ, ਆਪਾਂ ਚੱਲਦੇ ਹਾਂ ਹੁਣ ਬਾਈ ਦੀ ਪੇਜ ਦੇ ਕਣੀ ਤੇ ਦੇਖਦੇ ਹਾਂ। ਹੁਣ ਆਪਾਂ ਪੇਜ ਤੁਹਾਨੂੰ ਡਿਲੀਟ ਕਰਨਾ ਦਿਖਾਉਂਦੇ ਆਂਗੇ ਵੀ ਕਿੱਦਾਂ ਹੋਊਗਾ ਡਿਲੀਟ। ਲਓ ਜੀ ਦੋਸਤੋ, ਬਾਈ ਜੀ, ਕਿਹੜਾ ਪੇਜ ਡਿਲੀਟ ਕਰਨਾ ਤੁਸੀਂ ਨੇ?
ਇਹਦੇ ਵਿੱਚੋਂ ਯਾਰ ਆਪਣੇ ਦੋ ਪੇਜ ਬਣੇ ਹੋਏ ਨੇ ਅਲੱਗ ਤੋਂ।
ਕਿਹੜਾ ਡਿਲੀਟ ਕਰਨਾ ਇਹਨਾਂ ਚੋਂ?
ਇਹਨਾਂ ਤੋਂ ਗੁਰਦੀਪ ਸਿੰਘ ਢੰਡਿਆਲ ਦੇ ਨਾਮ ਤੇ ਹੈ, ਇਹਨੂੰ ਡਿਲੀਟ ਕਰਨਾ ਆਪਣੇ।
ਅੱਛਾ, ਗੁਰਦੀਪ ਸਿੰਘ ਢੰਡਿਆਲ ਦੇ ਨਾਮ ਵਾਲਾ ਪੇਜ। ਤਾਂ ਪਹਿਲਾਂ ਫੋਨ ਆ ਗਿਆ, ਗੱਲ ਕਰੋ।
ਹੈਲੋ।
ਸੋ ਦੋਸਤੋ, ਬਾਈ ਦਾ ਫੋਨ ਆ ਗਿਆ, ਆਪਾਂ ਤੁਹਾਨੂੰ ਦੱਸਾਂਗੇ ਵੀ ਜਿੱਦਾਂ ਕਿ ਮੰਨ ਲਓ ਆਪਾਂ ਤੋਂ ਐਕਸਟਰਾ ਪੇਜ ਬਣ ਜਾਂਦੇ ਨੇ ਫੇਸਬੁੱਕ ਦੇ ਹਨਾ, ਵੀ ਉਹ ਕਿੱਦਾਂ ਡਿਲੀਟ ਕਰਨੇ ਨੇ। ਤੁਸੀਂ ਨੇ ਵੀਡੀਓ ਦੇ ਐਂਡ ਤੱਕ ਬਣੇ ਰਹੋ, ਮੈਂ ਤੁਹਾਨੂੰ ਦੱਸੂਗਾ ਕੱਲੀ ਕੱਲੀ ਡਿਟੇਲ, ਕੱਲੀ ਕੱਲੀ ਜਾਣਕਾਰੀ। ਕਿਸੇ ਵੀ ਰਾਹ ਦੀ ਕੋਈ ਵੀ ਜਾਣਕਾਰੀ ਹੁੰਦੀ ਹੈ, ਆਪਾਂ ਫ੍ਰੀ ਆਫ ਕਾਸਟ ਤੁਹਾਨੂੰ ਦੱਸ ਸਕਦੇ ਹਾਂ, ਦੱਸਿਆ ਕਰਾਂਗੇ, ਕੋਈ ਚੱਕਰ ਨਹੀਂ। ਤੁਸੀਂ ਆਪਾਂ ਤੋਂ ਇਨਫੋਰਮੇਸ਼ਨ ਵਗੈਰਾ ਲੈ ਸਕਦੇ ਹੋ ਫ੍ਰੀ ਆਫ ਕਾਸਟ, ਕੋਈ ਚਾਰਜਰ ਨਹੀਂ ਹੋਊਗਾ। ਕਮੈਂਟ ਸੈਕਸ਼ਨ ਦੇ ਵਿੱਚ ਬਾਕੀ ਤੁਸੀਂ ਦੱਸਣਾ ਹੈ। ਚਲੋ ਦੋਸਤੋ, ਹੁਣ ਆਪਾਂ ਚੱਲਦੇ ਆਂਗੇ ਸਕਰੀਨ ਦੀ ਔਰ। ਦੋਸਤੋ, ਤੁਸੀਂ ਦੇਖ ਸਕਦੇ ਹੋ, ਸਭ ਤੋਂ ਪਹਿਲਾਂ ਕੀ ਕਰਨਾ ਤੁਸੀਂ ਨੇ, ਇਹ ਆਹ ਦੇਖੋ ਜੀ, ਸੀ ਡੈਸ਼ਬੋਰਡ ਹੈ ਹਨਾ, ਇਸ ਨੂੰ ਤੁਸੀਂ ਨੇ ਪਹਿਲਾਂ ਦੇਖ ਲੈਣਾ ਸਾਰਾ ਕੁਝ ਵੀ ਤੁਹਾਡਾ ਸਿਸਟਮ ਓਕੇ ਹੈ ਹਨਾ। ਬਾਕੀ ਇਹਨੂੰ ਤਾਂ ਦੇਖਣ ਦੀ ਲੋੜ ਨਹੀਂ ਹੈ, ਇਹ ਤਾਂ ਗ੍ਰੀਨ ਹੈ, ਕਿਉਂਕਿ ਆਪਾਂ ਨੇ ਤਾਂ ਕੰਮ ਮੁਕਾਣਾ, ਖਤਮ ਕਰਨਾ, ਇਹ ਤਾਂ ਸਿਸਟਮ ਡਿਲੀਟ ਕਰਨਾ। ਹੁਣ ਤੁਸੀਂ ਦੇਖ ਸਕਦੇ ਹੋ ਜਿਹੜੀ ਪ੍ਰੋਫਾਈਲ ਦੀ ਉਹ ਸਿਸਟਮ ਆ ਹਨਾ, ਤੇ ਹੁਣ ਸੈਟਿੰਗ ਦੇ ਵਿੱਚ ਜਾਣਾਗਾ। ਸੈਟਿੰਗ ਦੇ ਵਿੱਚ ਜਾ ਕੇ ਤੁਸੀਂ ਨੇ ਨੀਚੇ ਜਾਣਾ ਬਾਬਾ ਜੀ, ਨੀਚੇ ਜਾ ਕੇ ਤੁਹਾਨੂੰ ਇੱਕ ਆਪਸ਼ਨ ਮਿਲਣਾ ਵਾ। ਲਓ ਜੀ ਦੋਸਤੋ, ਐਂਡ ਤੱਕ ਬਣੇ ਰਹੋ ਹਨਾ।
Access and control. ਲਓ ਜੀ ਮਿੱਤਰੋ, ਹੁਣ ਤੁਹਾਨੂੰ ਦਿਖਾਇਆ ਮੈਂਨੇ ਐਕਸੈਸ ਐਂਡ ਕੰਟਰੋਲ, ਹਨਾ। ਇਹ ਉੱਪਰ ਲਿਖਿਆ ਹੋਇਆ deactivate unpublic or the deleted this Facebook page. ਸੋ ਦੋਸਤੋ, ਜਿਹੜਾ ਹੁਣ ਮੈਂ ਇੱਕ ਬੈਕ ਤੁਹਾਨੂੰ ਕਰਕੇ ਫਿਰ ਦਿਖਾ ਦਿੰਨਾ, ਜਿਹੜਾ ਹੁੰਦਾ ਨਾ ਐਕਸੈਸ ਐਂਡ ਕੰਟਰੋਲ ਹੈ, ਇੱਥੋਂ ਤੁਸੀਂ ਡਿਲੀਟ ਕਰ ਸਕਦੇ ਹੋ ਆਪਣੇ ਕਿਸੇ ਵੀ ਪੇਜ ਨੂੰ। ਲਓ ਜੀ ਦੋਸਤੋ, ਹੁਣ ਆਪਾਂ ਨੇ ਓਕੇ ਕੀਤਾ ਤੇ ਦੋਸਤੋ, ਹੁਣ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਨੀਚੇ ਆਪਸ਼ਨ ਆਗਾ ਜਿਹੜਾ, ਇੱਕ ਤਾਂ ਉੱਪਰ ਅਨਪਬਲਿਕ ਪੇਜ ਹਨਾ, ਤੁਸੀਂ ਮੰਨ ਲਓ ਪਬਲਿਕ ਤੱਕ ਤੁਹਾਡੀ ਪਹੁੰਚ ਨਹੀਂ ਹੋਣੀ ਉਹ ਪੇਜ ਦੀ। ਇੱਕ ਡੀਐਕਟੀਵੇਟ ਪੇਜ ਆ, ਉਹ ਤੁਸੀਂ ਬਾਅਦ ਚ ਵੀ ਇਨੇਬਲ ਕਰ ਸਕਦੇ ਹੋ। ਤੇ ਨੰਬਰ ਥਰਡ ਹੈਗਾ ਜਿਹੜਾ ਡਿਲੀਟ ਪੇਜ। ਸੋ ਦੋਸਤੋ, ਜਿੱਦਾਂ ਕਿ ਤੁਸੀਂ ਨੇ ਰੱਖਣਾ ਨਹੀਂ ਹੁੰਦਾ ਪੇਜ ਵੀ ਆਪਾਂ ਨੇ ਪਰਮਾਨੈਂਟਲੀ ਡਿਲੀਟ ਕਰਨਾ, ਤਾਂ ਸਭ ਤੋਂ ਪਹਿਲਾਂ ਤੁਸੀਂ ਨੇ ਕੀ ਕਰਨਾ, ਥਰਡ ਆਪਸ਼ਨ ਚੂਜ਼ ਕਰਨਾ। ਲਓ ਜੀ, ਥਰਡ ਆਪਸ਼ਨ ਚੂਜ਼ ਕਰਨ ਤੋਂ ਬਾਅਦ ਆਪਾਂ ਕੰਟੀਨਿਊ ਕਰਾਂਗੇ। ਕੰਟੀਨਿਊ ਕੀਤਾ ਤੇ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ before your delete we may be able to help, ਹਨਾ। ਇਹਦਾ ਮਤਲਬ ਇਹ ਆ ਵੀ ਤੁਸੀਂ ਕੀ ਕਾਰਨ ਆ ਤੁਹਾਡਾ, ਤੁਸੀਂ ਕਿਉਂ ਡਿਲੀਟ ਕਰਨਾ ਚਾਹੁੰਦੇ ਹੋ page. I spend too much time on Facebook, I have a privacy concern, I don't feel safe of ਇਹ ਹਨਾ ਸਾਰਾ ਸਿਸਟਮ। ਤੋਂ ਆਪਾਂ ਫਸਟ ਚੂਜ਼ ਕਰਾਂਗੇ ਵੀ ਆਪਾਂ ਟਾਈਮ ਸਪੈਂਡ ਨਹੀਂ ਕਰ ਸਕਦੇ ਤੇ। ਉਸ ਤੋਂ ਬਾਅਦ ਆਪਾਂ ਕਰਾਂਗੇ manage time spend on Facebook, ਹਨਾ। ਚਲੋ ਜੀ, ਹੁਣ ਆਪਾਂ ਕਰੋ ਕੰਟੀਨਿਊ। ਕੰਟੀਨਿਊ ਕਰਨ ਤੋਂ ਬਾਅਦ ਦੋਸਤੋ, ਜਿੱਦਾਂ ਕਿ ਤੁਹਾਡੇ ਕੋਲ ਕੋਈ ਵੀਡੀਓ ਵਗੈਰਾ ਹੁੰਦੀਆਂ ਨੇ, ਉਹ ਤੁਸੀਂ ਡਾਊਨਲੋਡ ਵੀ ਕਰ ਸਕਦੇ ਹੋ ਇਨਫੋਰਮੇਸ਼ਨ ਵਾਸਤੇ ਤੇ ਸੇਵ ਵੀ ਕਰ ਸਕਦੇ ਹੋ ਪੋਸਟਾਂ ਆਪਣੀਆਂ। ਆ ਉੱਪਰ ਦੇਖ ਸਕਦੇ ਹੋ ਤੁਸੀਂ ਲਿਖਿਆ ਹੋਇਆ ਪਰਮਾਨੈਂਟਲੀ ਡਿਲੀਟ ਦਿਸ ਪੇਜ, ਹਨਾ, when you delete this page. ਚਲੋ ਜੀ, ਹੁਣ ਆਪਾਂ ਕੰਟੀਨਿਊ ਕਰ ਦਿਆਂਗੇ ਕਿਉਂਕਿ ਆਪਣੇ ਲਵੇ ਕੋਈ ਮੈਟਰ ਹੈ ਨਹੀਂਗਾ। ਹੁਣ ਦੋਸਤੋ, ਤੁਸੀਂ ਨੇ ਪਾਸਵਰਡ ਭਰਨਾ। ਹੁਣ ਬਾਈ ਪਾਸਵਰਡ ਭਰੂਗਾ ਇਹਦੇ ਵਿੱਚ। ਬਾਈ ਜੀ, ਭਰੋ ਪਾਸਵਰਡ। ਪਾਸਵਰਡ ਭਰ ਕੇ ਮਿੱਤਰੋ ਕੰਟੀਨਿਊ ਕਰਤਾ। ਕੰਟੀਨਿਊ ਕਰਕੇ ਹੁਣ ਤੁਸੀਂ ਦੇਖ ਸਕਦੇ ਹੋ ਮਿੱਤਰੋ, ਫਾਈਨਲੀ ਤੁਹਾਡਾ ਜਿਹੜਾ ਆਪਸ਼ਨ ਆ ਉਹ ਡਿਲੀਟ ਪੇਜ, ਡਿਲੀਟ ਪੇਜ ਵਾਲਾ ਦੇਖ ਸਕਦੇ ਹੋ ਦੋਸਤੋ। ਲਓ ਜੀ, ਆਪਾਂ ਨੇ ਕਰਤਾ ਡਿਲੀਟ ਪੇਜ। ਲਓ ਵੀ ਮਿੱਤਰੋ, ਤੁਹਾਡਾ ਫਾਈਨਲੀ ਉਹ ਪੇਜ ਆ ਜਿਹੜਾ ਡਿਲੀਟ ਹੋ ਗਿਆ। ਆਸ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਊਗੀ। ਜੇਕਰ ਵੀਡੀਓ ਪਸੰਦ ਆਈ ਹੈ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਬਾਕੀ ਆਪਣੇ ਨਾਲ ਜੁੜੇ ਰਹਿਣ ਲਈ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ, ਕਿਉਂਕਿ ਇਹਦੇ ਉੱਪਰ ਆਪਾਂ ਨੂੰ ਤੁਹਾਨੂੰ ਇਦਾਂ ਦੀਆਂ, ਤੁਹਾਡੇ ਵਾਸਤੇ ਇਦਾਂ ਦੀਆਂ ਇਨਫੋਰਮੇਸ਼ਨ, ਜਾਣਕਾਰੀਆਂ ਲੈ ਕੇ ਆਉਂਦੇ ਰਵਾਂਗੇ। Thank you so very much.